ਮਾਂ ਜੇ ਸੰਘਣੀ ਛਾਂ ਹੁੰਦੀ ਏ, ਮਾਂ ਜੇ ਸੰਘਣੀ ਛਾਂ ਹੁੰਦੀ ਏ, ਮਾਲੀ ਬਣ ਰਹਿੰਦਾ ਬਾਪੂ ਏ। ਮਾਂ ਬੱਚੇ ਨੂੰ ਕੁੱਖ 'ਚ ਰੱਖੇ, ਮਨ 'ਚ ਰਖੇਂਦਾ ਬਾਪੂ ਏ। ਬੱਚਿਆਂ ਲਈ ਹੱਡ ਆਪਣੇ ਤੋੜੇ, ਕਦੇ ਨਾ ਢਹਿੰਦਾ ਬਾਪੂ ਏ। ਪਤਾ ਨਹੀਂ ਉਹ ਦਿਲ ਦੇ ਉੱਤੇ ਕੀ ਕੀ ਸਹਿੰਦਾ ਬਾਪੂ ਏ। ਕਮਾਲ ਹੈ ਪਰ ਬੋਲ ਕਿਸੇ ਨੂੰ, ਕਮਾਲ ਹੈ ਪਰ ਬੋਲ ਕਿਸੇ ਨੂੰ ਕੁਝ ਨਾ ਕਹਿੰਦਾ ਬਾਪੂ ਏ। ਬਿਨ ਬੋਲੇ ਗੱਲਾਂ ਕਰ ਜਾਂਦਾ ਜਦ ਕੋਲ ਹੈ ਬਹਿੰਦਾ ਬਾਪੂ। ਬਿਨ ਬੋਲੇ ਗੱਲਾਂ ਕਰ ਜਾਂਦਾ ਜਦ ਕੋਲ ਹੈ ਬਹਿੰਦਾ ਬਾਪੂ ਏ। ਬਾਪੂ ਸਾਨੂੰ ਚੀਜ਼ ਲਿਆ ਦੇ, ਬਾਪੂ ਸਾਨੂੰ ਚੀਜ਼ ਲਿਆ ਦੇ, ਪਤਾ ਨਹੀਂ ਪਰ ਕਿੱਥੋਂ ਆਊ। ਜਾਦੂਗਰ ਹੈ ਬਾਪੂ ਸਾਡਾ, ਆਥਣ ਨੂੰ ਉਹ ਚੀਜ਼ ਲਿਆਊ। ਉਹਦੇ ਪੈਰੀਂ ਟੁੱਟੀ ਚੱਪਲ, ਸਾਡੇ ਪੈਰੀਂ ਬੂਟ ਪਵਾਊ। ਖੁਦ ਭਾਵੇਂ ਉਹ ਭੁੱਖਾ ਸੋਵੇ, ਸਾਨੂੰ ਉਹ ਰੱਜ ਖਵਾਊ। ਖੁਦ ਭਾਵੇਂ ਉਹ ਭੁੱਖਾ ਸੋਵੇ, ਸਾਨੂੰ ਉਹ ਰੱਜ ਖਵਾਊ। ਜਦੋਂ ਕਦੇ ਕੋਈ ਸੰਕਟ ਆਵੇ, ਸੰਕਟ ਮੋਚਨ ਉਹ ਬਣ ਜਾਊ। ਬਾਪੂ ਘਰ ਦੀ ਛੱਤ ਬਣ ਕੇ ਹਰ ਧੁੱਪ ਕਣੀ ਤੋਂ ਹੈ ਬਚਾਊ। ਮਾਂ ਦੀ ਮਮਤਾ ਸਾਰੇ ਜਾਣਨ, ਕਰਦੇ ਨੇ ਸਤਿਕਾਰ ਕਿੰਨਾ। ਬਾਪੂ ਨੂੰ ਕੋਈ ਪੁੱਛਦਾ ਨਹੀਂ ਕਿ ਬੱਚਿਆਂ ਨਾਲ ਹੈ ਪਿਆਰ ਕਿੰਨਾ। ਉਹ ਬੋਲ ਕੇ ਕੁਝ ਵੀ ਦੱਸਦਾ ਨਹੀਂ ਕਿ ਦਿਲ ਤੇ ਰੱਖਿਆ ਭਾਰ ਕਿੰਨਾ। ਖੁਦ ਸੋਚ ਲਈਏ ਕਿ ਬੱਚਿਆਂ ਦੇ ਉਹ ਪਿਆਰ ਦਾ ਹੈ ਹੱਕਦਾਰ ਕਿੰਨਾ। ਪਿਓ ਦੀ ਝਿੜਕ ਤੇ ਅੱਖ ਦੀ ਘੂਰੀ ਰੱਖਦੀ ਬੰਨ੍ਹ ਪਰਿਵਾਰ ਕਿੰਨਾ। ਇੱਜ਼ਤ ਕਰੀਏ ਜੀ ਮਾਪਿਆਂ ਦੀ, ਜ਼ਿੰਦਗੀ ਵਿੱਚ ਆਊ ਨਿਖਾਰ ਕਿੰਨਾ। ਕਿ ਮਾਪੇ ਜਿਨ੍ਹਾਂ ਦੇ ਨਹੀਂ ਹੁੰਦੇ, ਬੜੇ ਔਖੇ ਉੱਠਦੇ ਜ਼ਿੰਦਗੀ 'ਚ। ਰੱਬ ਮਿਲਦਾ ਸੱਚੀਂ ਲਾਲ ਸਿਆਂ, ਮਾਪਿਆਂ ਦੀ ਕਰੀ ਜੋ ਬੰਦਗੀ 'ਚ, ਮਾਪਿਆਂ ਦੀ ਕਰੀ ਜੋ ਬੰਦਗੀ 'ਚ।